ਅੱਜ ਆਪਾਂ ਦੇਖੋ ਇਸ ਤਰ੍ਹਾਂ ਕੱਚੇ ਅੰਬ ਲਏ ਨੇ ਤੇ ਇਹ ਕੱਚੇ ਅੰਬਾਂ ਤੋਂ ਆਪਾਂ ਬਹੁਤ ਹੀ ਵਧੀਆ ਰੈਸਪੀ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਦੇਖੋ ਸਭ ਤੋਂ ਪਹਿਲਾਂ ਆਪਾਂ ਜੋ ਇਸ ਤਰ੍ਹਾਂ ਦੀ ਆਪਾਂ ਅੰਬੀਆਂ ਲੈ ਲੈਣੀ ਹੈ, ਜੋ ਸਾਈਜ਼ ਵਿੱਚ ਤਾਂ ਛੋਟੀਆਂ ਵੀ ਹੋ ਸਕਦੀਆਂ ਪਰ ਕੱਚੀਆਂ ਹੋਣੀਆਂ ਚਾਹੀਦੀਆਂ। ਤੇ ਇਹਨਾਂ ਅੰਬਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ। ਹਾਂਜੀ, ਦੇਖੋ ਅੰਬਾਂ ਨੂੰ ਛਿੱਲਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਕੱਟ ਵੀ ਲਿਆ, ਉਹਨਾਂ ਦੇ ਵਿੱਚੋਂ ਗਿੱਟਕ ਹੈ ਜਿਹੜੀ ਉਹ ਕੱਚੇ ਅੰਬਾਂ ਦੇ ਵਿੱਚੋਂ ਆਪਾਂ ਬਾਹਰ ਕੱਢ ਦਿੱਤੀ ਹੈ। ਇਸ ਤਰ੍ਹਾਂ ਇਹਨਾਂ ਨੂੰ ਕੱਟ ਕੇ ਆਪਾਂ ਤਿਆਰ ਕਰ ਲਿਆ। ਤੇ ਹੁਣ ਆਪਾਂ ਇੱਕ ਕੁੱਕਰ ਲਵਾਂਗੇ। ਦੇਖੋ ਸਾਰੇ ਅੰਬਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਹਾਂਜੀ, ਕੁੱਕਰ ਦੇ ਵਿੱਚ ਆਪਾਂ ਇੰਨਾ ਸਾਰਾ ਪਾਣੀ ਪਾ ਲਿਆ ਗਾ ਤੇ ਹੁਣ ਇਹਨੂੰ ਆਪਾਂ ਢੱਕਣ ਨੂੰ ਬੰਦ ਕਰਕੇ ਇਹਦੀਆਂ 4 ਤੋਂ 5 ਵਿਸਲਾਂ ਲਵਾ ਲਾਂਗੇ। ਹਾਂਜੀ, ਦੇਖੋ ਅੰਬਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਿਆ ਤੇ ਇਹ ਸੌਫਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਇਹ ਥੋੜਾ ਜਿਹਾ ਮਟੀਰੀਅਲ ਜਿਹੜਾ ਆਪਣਾ ਕੋਸਾ ਹੈਗਾ, ਜਦੋਂ ਕੋਸਾ ਜਿਹਾ ਹੋ ਜਾਊਗਾ, ਯਾਨੀ ਕਿ ਇਹਦੇ ਵਿੱਚੋਂ ਭਾਫ ਸੀਟੀ ਬਿਲਕੁਲ ਨਿਕਲ ਜੂਗੀ, ਉਦੋਂ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਅਸੀਂ ਅੱਧੀ ਬਾਟੀ ਦੇ ਕਰੀਬ ਇਹਦੇ ਵਿੱਚ ਚੀਨੀ ਐਡ ਕੀਤੀ ਹੈ ਤੇ ਹੁਣ ਆਪਾਂ ਚੀਨੀ ਇਹਦੇ ਵਿੱਚ ਇਸ ਤਰ੍ਹਾਂ ਹੀ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਗ੍ਰਾਈਂਡਰ 'ਚ ਜਦੋਂ ਇਹਨੂੰ ਆਪਾਂ ਪੀਸਣਾ ਉਹਦੇ ਵਿੱਚ ਵੀ ਚੀਨੀ ਐਡ ਕਰ ਸਕਦੇ ਹੋ। ਹਾਂਜੀ, ਦੇਖੋ ਮਟੀਰੀਅਲ ਨੂੰ ਆਪਾਂ ਇਸ ਤਰ੍ਹਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਬਰਫ਼ ਐਡ ਕਰ ਦਾਂਗੇ। ਬਰਫ਼ ਨਾਲ ਇਹ ਮਟੀਰੀਅਲ ਹੈ ਜਿਹੜਾ ਆਪਣਾ ਉਹ ਠੰਡਾ ਹੋ ਜਾਊਗਾ, ਬਿਲਕੁਲ ਚਿਲਡ ਬਣ ਜਾਊਗਾ ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਦੇ ਉੱਪਰ ਘੁਮਾ ਲਾਂਗੇ। ਹਾਂਜੀ, ਦੇਖੋ ਚੀਨੀ ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਵੀ ਘੁਮਾ ਲਿਆ ਤੇ ਇਹ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ ਤੇ ਵਿੱਚ ਆਪਾਂ ਇਹਦੇ ਬਰਫ਼ ਐਡ ਕਰ ਦਿੱਤੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਦੇ ਕਰੀਬ ਕਾਲਾ ਨਮਕ ਐਡ ਕਰਾਂਗੇ ਤੇ ਅੱਧਾ ਚਮਚ ਹੀ ਚਿੱਟਾ ਨਮਕ ਐਡ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭੁੰਨਿਆ ਹੋਇਆ ਜੀਰਾ। ਜੀਰੇ ਨੂੰ ਤੁਸੀਂ ਪਹਿਲਾਂ ਤਵੇ ਉੱਪਰ ਰੋਸਟ ਕਰ ਲੈਣਾ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਇਹਨੂੰ ਇਸ ਤਰ੍ਹਾਂ ਪੀਸ ਲੈਣਾ। ਇਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ ਤੇ ਆਪਣਾ mango panna ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਸ ਤਰ੍ਹਾਂ ਤੁਸੀਂ ਕੱਚੇ ਅੰਬ ਤੋਂ ਜਿਹੜੀ ਇਹ ਰੈਸਪੀ ਤਿਆਰ ਕਰ ਸਕਦੇ ਹੋਗੇ। ਇਹ ਪੀਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ, ਠੰਡੀ ਠੰਡੀ ਡਰਿੰਕ ਗਰਮੀਆਂ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈਗੀ। ਤੁਸੀਂ ਇਸ ਨੂੰ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਜਾਂਦੇ ਜਾਂਦੇ punjabiswadcooking channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਲਈ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ।